ਕੈਨੇਡਾ ਦੇ ਐਕਸਪ੍ਰੈਸ ਐਂਟਰੀ ਸਿਸਟਮ 'ਚ ਦੋ ਹਜ਼ਾਰ ਪੱਚੀ ਵਿੱਚ ਆ ਰਹੀਆਂ ਵੱਡੀਆਂ ਤਬਦੀਲੀਆਂ ਵਿੱਚੋਂ ਕੁਝ ਨਵੇਂ ਪੇਸ਼ੇ ਸ਼ਾਮਲ ਹੋਏ ਨੇ, ਕੁਝ ਹਟਾਏ ਗਏ ਨੇ ਤੇ ਨਵੀਆਂ ਰੈਂਕਿੰਗਾਂ ਨਾਲ ਅਰਜ਼ੀ ਦੇਣ ਵਾਲਿਆਂ ਦੀ ਕਿਸਮਤ ਬਦਲ ਸਕਦੀ ਹੈ। ਸੋਚੋ ਜੇ ਤੁਹਾਨੂੰ ਕੈਨੇਡਾ ਜਾ ਕੇ ਵਸਣ ਦਾ ਸੁਪਨਾ ਹੋਵੇ, ਪਰ ਅਚਾਨਕ ਸਿਸਟਮ ਚੁੱਪਚਾਪ ਤਬਦੀਲ ਹੋ ਜਾਵੇ। ਜੀ ਹਾਂ, ਦੋ ਹਜ਼ਾਰ ਪੰਜ ਦੀ ਸ਼ੁਰੂਆਤ ਨਾਲ ਕੈਨੇਡਾ ਦੀ ਐਕਸਪ੍ਰੈਸ ਐਂਟਰੀ ਪ੍ਰਣਾਲੀ ਵਿੱਚ ਇਤਿਹਾਸਕ ਤਬਦੀਲੀਆਂ ਹੋ ਰਹੀਆਂ ਹਨ। ਇਨ੍ਹਾਂ ਤਬਦੀਲੀਆਂ ਨੇ ਨਾ ਸਿਰਫ ਨਵੇਂ ਰਾਸਤੇ ਖੋਲ੍ਹੇ ਹਨ, ਸਗੋਂ ਕਈਆਂ ਲਈ ਰੁਕਾਵਟਾਂ ਵੀ ਪੈਦਾ ਕਰ ਦਿੱਤੀਆਂ ਨੇ। ਇਸ ਵੀਡੀਓ ਨੂੰ ਆਖਰੀ ਤੱਕ ਜ਼ਰੂਰ ਵੇਖੋ, ਕਿਉਂਕਿ ਇਹ ਜਾਣਕਾਰੀ ਤੁਹਾਡੇ ਲਈ ਖਾਸ ਹੋ ਸਕਦੀ ਹੈ। Immigration, Refugees and Citizenship Canada ਵੱਲੋਂ ਕੀਤੀਆਂ ਤਬਦੀਲੀਆਂ ਅਨੁਸਾਰ ਹੁਣ ਟਰਾਂਸਪੋਰਟ ਵਰਗੇ ਕੈਟੇਗਰੀਆਂ ਨੂੰ ਹਟਾ ਦਿੱਤਾ ਗਿਆ ਹੈ। ਇਹ ਖਬਰ ਉਹਨਾਂ ਲੋਕਾਂ ਲਈ ਠੋਸ ਝਟਕਾ ਹੈ ਜੋ ਟਰੱਕ ਚਲਾਉਣ ਜਾਂ ਟਰਾਂਸਪੋਰਟ ਸੈਕਟਰ 'ਚ ਕੰਮ ਕਰ ਰਹੇ ਸਨ, ਪਰ ਇਹ ਸਥਾਨ ਹੁਣ ਸਿੱਖਿਆ ਵਰਗੇ ਨਵੇਂ ਖੇਤਰ ਨੂੰ ਦੇ ਦਿੱਤਾ ਗਿਆ ਹੈ। ਸਿੱਖਿਆ ਕੈਟੇਗਰੀ ਵਿੱਚ ਹੁਣ ਪੰਜ ਮੁੱਖ ਪੇਸ਼ੇ ਸ਼ਾਮਲ ਹੋਏ ਹਨ। ਇਹਨਾਂ ਵਿੱਚ ਸ਼ਾਮਲ ਹਨ ਬੱਚਿਆਂ ਦੇ ਸਕੂਲਾਂ ਦੇ ਅਸਿਸਟੈਂਟ, ਵਿਸ਼ੇਸ਼ ਜ਼ਰੂਰਤ ਵਾਲਿਆਂ ਲਈ ਸਿੱਖਿਆ ਦਿੰਦੀਆਂ ਸੰਸਥਾਵਾਂ ਦੇ ਇੰਸਟ੍ਰਕਟਰ, ਬਚਪਨ ਦੀ ਸਿੱਖਿਆ ਨਾਲ ਜੁੜੇ ਵਰਕਰ, ਐਲੀਮੈਂਟਰੀ ਤੇ ਸੈਕੰਡਰੀ ਸਕੂਲਾਂ ਦੇ ਅਧਿਆਪਕ। ਇਹ ਉਹਨਾਂ ਅਧਿਆਪਕਾਂ ਲਈ ਵੱਡੀ ਖੁਸ਼ਖਬਰੀ ਹੈ ਜੋ ਪਹਿਲਾਂ ਸੀ ਆਰ ਐਸ ਸਕੋਰ ਘੱਟ ਹੋਣ ਕਰਕੇ ਕਦਮ ਪਿੱਛੇ ਖਿੱਚ ਰਹੇ ਸਨ। ਇਸ ਤੋਂ ਇਲਾਵਾ ਹੈਲਥ ਕੇਅਰ ਕੈਟੇਗਰੀ 'ਚ ਵੀ ਨਵੀਆਂ ਸ਼ਾਮਲਾਤ ਹੋਈਆਂ ਹਨ। ਪਰ ਇੱਕ ਧਿਆਨਯੋਗ ਗੱਲ ਹੈ ਕਿ S T E M ਖੇਤਰ, ਜਿਸ ਵਿੱਚ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਤੇ ਮੈਥਸ ਆਉਂਦੇ ਹਨ, ਹੁਣ ਪਿਛਲੇ ਪੱਧਰ ਤੇ ਚਲੇ ਗਏ ਹਨ। ਕਈ I T ਜੌਬਾਂ ਨੂੰ ਅਹੰਕਾਰ ਨਾਲ ਹਟਾ ਦਿੱਤਾ ਗਿਆ ਹੈ। ਇਸ ਦਾ ਮਤਲਬ ਇਹ ਹੋਇਆ ਕਿ ਸਾਫਟਵੇਅਰ ਡਿਵੈਲਪਰ, ਵੈਬ ਡਿਜ਼ਾਈਨਰ ਜਾਂ ਕੋਡਰ ਹੁਣ ਆਸਾਨੀ ਨਾਲ ਐਂਟਰੀ ਨਹੀਂ ਲੈ ਸਕਣਗੇ। ਉਲਟ ਇਸ ਦੇ ਟ੍ਰੇਡਸ ਖੇਤਰ ਨੂੰ ਵਧੀਆ ਤਰੀਕੇ ਨਾਲ ਵਧਾਇਆ ਗਿਆ ਹੈ। ਹੁਣ ਕੰਸਟਰਕਸ਼ਨ, ਇਨਫਰਾਸਟ੍ਰਕਚਰ ਤੇ ਹੋਰ ਮੈਦਾਨਾਂ 'ਚ ਕੰਮ ਕਰਨ ਵਾਲਿਆਂ ਲਈ ਉਮੀਦ ਦੀ ਕਿਰਨ ਬਣੀ ਹੈ। ਇਲੈਕਟ੍ਰੀਸ਼ੀਅਨ, ਇੰਸਟਾਲਰ, ਮਕਾਨ ਬਣਾਉਣ ਵਾਲੇ ਵਰਗੇ ਪੇਸ਼ੇ ਹੁਣ ਟੌਪ ਪ੍ਰਾਇਓਰਟੀ 'ਚ ਆ ਗਏ ਹਨ। ਐਗਰੀਕਲਚਰ ਅਤੇ ਐਗਰੀ ਫੂਡ ਕੈਟਾਗਰੀ 'ਚ ਵੀ ਥੋੜ੍ਹੀ ਬਦਲਾਅ ਆਈ ਹੈ। ਨਵੇਂ ਪੇਸ਼ੇ ਜਿਵੇਂ ਕਿ ਫਾਰਮ ਸੁਪਰਵਾਈਜ਼ਰ ਜਾਂ ਲੈਂਡਸਕੇਪਿੰਗ ਦੇ ਸੁਪਰਵਾਈਜ਼ਰ ਵੀ ਹੁਣ ਇਸ 'ਚ ਸ਼ਾਮਲ ਹੋ ਗਏ ਹਨ। ਹੁਣ ਗੱਲ ਕਰੀਏ ਰੈਂਕਿੰਗ ਦੀ। ਸਭ ਤੋਂ ਉੱਚੀ ਰੈਂਕ ਵਿੱਚ ਹੈ ਫ੍ਰੈਂਚ ਭਾਸ਼ਾ ਵਾਲੇ ਉਮੀਦਵਾਰ। ਦੂਜੇ ਪਾਇਦਾਨ ਤੇ ਹਨ ਹੈਲਥ ਕੇਅਰ ਤੇ ਸੋਸ਼ਲ ਸਰਵਿਸ ਵਾਲੇ, ਤੀਜੇ ਤੇ ਟ੍ਰੇਡਸ ਤੇ ਚੌਥੇ ਪਾਇਦਾਨ ਤੇ ਅਧਿਆਪਕ। ਐਗਰੀਕਲਚਰ ਅਤੇ S T E M ਹੁਣ ਹੇਠਾਂ ਚਲੇ ਗਏ ਹਨ। ਜੇ ਤੁਸੀਂ ਅਰਜ਼ੀ ਦੇਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੀ ਵਿਦੇਸ਼ੀ ਡਿਗਰੀ ਇਵੈਲੂਏਟ ਕਰਵਾਉਣੀ ਹੋਵੇਗੀ। ਆਈਲਟਸ ਜਾਂ ਸੈਲਪਿਪ ਵਰਗੇ ਟੈਸਟ ਦੇ ਕੇ ਭਾਸ਼ਾ ਕਾਬਲੀਅਤ ਸਾਬਤ ਕਰਨੀ ਹੋਵੇਗੀ। ਘੱਟੋ-ਘੱਟ ਇੱਕ ਸਾਲ ਦਾ ਤਜਰਬਾ ਲਾਜ਼ਮੀ ਹੈ, ਪਰ ਜੇ ਤਿੰਨ ਸਾਲ ਜਾਂ ਉਸ ਤੋਂ ਵੱਧ ਹੋਵੇ ਤਾਂ ਹੋਰ ਪੁਆਇੰਟ ਮਿਲਦੇ ਹਨ। ਅਜੇ ਵੀ ਜ਼ਰੂਰੀ ਨਹੀਂ ਕਿ ਤੁਹਾਡੇ ਕੋਲ ਜੌਬ ਆਫਰ ਹੋਵੇ, ਪਰ ਜੇ ਹੋਵੇ ਤਾਂ ਤੁਹਾਡੀ ਆਸਾਨੀ ਵੱਧ ਜਾਂਦੀ ਹੈ। ਜੇ ਤੁਸੀਂ ਕੈਨੇਡਾ ਦੇ ਸੁਪਨੇ ਨੂੰ ਹਕੀਕਤ ਬਣਾਉਣਾ ਚਾਹੁੰਦੇ ਹੋ ਤਾਂ ਇਸ ਜਾਣਕਾਰੀ ਨੂੰ ਹੌਲੇ-ਹੌਲੇ ਸਮਝੋ, ਤਿਆਰੀ ਕਰੋ ਤੇ ਸਹੀ ਕੈਟਾਗਰੀ ਚੁਣੋ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ, ਸਬਸਕ੍ਰਾਈਬ ਕਰੋ ਤੇ ਨੋਟੀਫਿਕੇਸ਼ਨ ਬੈਲ ਦਬਾ ਲਵੋ ਤਾਂ ਜੋ ਅਗਲਾ ਵੀਡੀਓ ਜਦ ਆਵੇ ਤੁਹਾਨੂੰ ਤੁਰੰਤ ਮਿਲ ਜਾਵੇ। ਹੇਠਾਂ ਕਮੈਂਟ ਕਰਕੇ ਦੱਸੋ ਤੁਸੀਂ ਕਿਸ ਕੈਟੇਗਰੀ ਵਿੱਚ ਅਰਜ਼ੀ ਦੇਣਾ ਚਾਹੁੰਦੇ ਹੋ।